Sardool Sikandar ਜੀ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੀ ਗਾਇਕੀ ਜ਼ਰੂਰ ਹੈ। ਪੰਜਾਬੀ ਗਾਇਕੀ ਉਹਨਾਂ ਬਿਨਾਂ ਅਧੂਰੀ ਜਿਹੀ ਲੱਗਦੀ ਹੈ। ਹਰ ਗਾਇਕ ਇਹੀ ਕਹਿੰਦਾ ਹੈ ਕਿ ਅੱਜ ਜੇ ਪੰਜਾਬੀ ਗਾਇਕੀ ਨੂੰ ਪੂਰਾ ਮੰਨੀਏ ਤਾਂ ਉਸ ਦੇ ਵਿੱਚ ਸਰਦੂਲ ਦੇ ਗਾਣਿਆਂ ਤੋਂ ਬਿਨਾਂ ਉਹ ਪੂਰੀ ਨਹੀਂ ਹੋ ਸਕਦੀ। ਤੇ ਅੱਜ ਸਾਡੇ ਨਾਲ ਭੁਪਿੰਦਰ ਜੀ ਮੌਜੂਦ ਨੇ। Bhupinder Gill ਭਾਜੀ, ਕਦ ਜਦ ਖਬਰ ਮਿਲੀ ਤਾਂ ਕਿਹੋ ਜਿਹਾ ਲੱਗਾ, ਕਿ ਕੀ ਤੁਹਾਨੂੰ ਲੱਗਾ ਕਿ ਆਖਿਰਕਾਰ ਇੱਕਦਮ ਝਟਕਾ ਜਿਹਾ ਸੀਗਾ ਪੂਰੀ ਇੰਡਸਟਰੀ ਵਾਸਤੇ?
ਬਿਲਕੁਲ ਜੀ ਬਿਲਕੁਲ। ਮੈਨੂੰ ਜਦੋਂ ਭਾਜੀ ਹੁਣਾਂ ਦੀ ਮੌਤ ਬਾਰੇ ਪਤਾ ਲੱਗਿਆ, ਫੋਰਟਿਸ ਦੇ ਵਿੱਚ ਵੀ ਪੂਰੇ ਹੋ ਗਏ, ਮਤਲਬ ਅਸੀਂ ਬਿਆਨ ਨਹੀਂ ਕਰ ਸਕਦੇ, ਮਤਲਬ ਵੀ ਸਾਡੇ ਇਦਾਂ ਦੇ ਹਾਲਾਤ ਹੋ ਗਏ, ਕਿਉਂਕਿ ਮੈਂ ਭਾਜੀ ਹੁਣਾਂ ਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਸੁਣਦਾ, ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਸੀਗੇ। ਇਸ ਕਰਕੇ ਤੁਹਾਨੂੰ ਕੀ ਦੱਸੀਏ, ਬਸ ਸਾਡੇ ਕੀ ਦਿਲ ਤੇ ਬੀਤੇ ਜਦੋਂ ਭਾਜੀ ਦੀ ਡੈਥ ਬਾਰੇ ਸਾਨੂੰ ਪਤਾ ਲੱਗਿਆ, ਬਹੁਤ ਝੰਜੋੜ ਕੇ ਰੱਖਤਾ ਸਾਨੂੰ।
ਬਿਲਕੁਲ ਭਾਜੀ, ਲਾਈਕ ਤੁਹਾਡਾ ਕਿਹੋ ਜਿਹਾ ਕਨੈਕਸ਼ਨ ਸੀ ਸਰਦੂਲ ਭਾਜੀ ਦੇ ਨਾਲ?
ਭਾਜੀ ਹੁਣਾਂ ਦੇ ਨਾਲ ਮੇਰਾ ਬਹੁਤ ਜ਼ਿਆਦਾ ਫੈਮਿਲੀ ਪਿਆਰ ਬਹੁਤ ਜ਼ਿਆਦਾ ਸੀਗਾ ਇਹਨਾਂ ਦੇ ਨਾਲ। ਔਰ ਭਾਜੀ ਹੁਣਾਂ ਦੇ ਮੈਂ ਉਹਨਾਂ ਦੇ ਗਾਣੇ ਗੱਡੀ ਦੇ ਵਿੱਚ ਸੁਣਨੇ ਔਰ ਉਹਨਾਂ ਦੇ ਗਾਣੇ ਸੁਣ ਸੁਣ ਕੇ ਮੈਂ ਮਤਲਬ Artist ਬਣਿਆ ਜੀ। ਬਹੁਤ ਜ਼ਿਆਦਾ ਮੇਰਾ ਉਹਨਾਂ ਨਾਲ ਪਿਆਰ ਵੀ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਸਾਨੂੰ ਪਿਆਰ ਕਰਦੇ ਸੀ। ਜਦੋਂ ਕਦੇ ਅਸੀਂ ਭਾਜੀ ਹੁਣਾਂ ਕੋਲ ਚੱਲ ਜਾਂਦੇ ਸੀ, ਸਾਨੂੰ ਦੋ ਦੋ ਦਿਨ ਸਾਨੂੰ ਆਉਣ ਨਹੀਂ ਸੀ ਦਿੰਦੇ ਸਾਨੂੰ।
ਆਖਰੀ ਮੁਲਾਕਾਤ ਕਦੋਂ ਹੋਈ ਸੀ ਭੁਪਿੰਦਰ ਭਾਜੀ?
ਭਾਜੀ ਹੁਣਾਂ ਦੇ ਨਾਲ ਸੀ ਇੱਥੇ ਅਸੀਂ ਮੋਰਿੰਡੇ, ਮਤਲਬ ਕਿਸਾਨ ਅੰਦੋਲਨ ਸੀਗਾ, ਉਦੋਂ ਸਾਡੀ ਉਹਨਾਂ ਦੇ ਨਾਲ ਅਸੀਂ ਅੰਦੋਲਨ ਦੇ ਵਿੱਚ ਭਾਜੀ ਹੁਣੀ, ਦੀਦੀ ਹੁਣੀ ਸ਼ਾਮਲ ਹੋਏ ਸੀਗੇ ਤੇ ਉਦੋਂ ਉਹਨਾਂ ਦੇ ਮੈਂ ਮਤਲਬ ਪੈਰ ਛੂਹਿਆ ਜੀ। ਉਦੋਂ ਬਾਅਦ ਮੈਨੂੰ ਮਿਲੇ ਨਹੀਂ, ਬਹੁਤ ਮਿਸ ਕਰਦੇ ਆ ਜੀ।
ਤੇ ਭੁਪਿੰਦਰ ਭਾਜੀ, ਕਦੇ ਮੌਕਾ ਮਿਲਿਆ ਲਾਈਕ ਉਹਨਾਂ ਦੇ ਨਾਲ ਸਟੇਜ ਸਾਂਝੀ ਕਰਨ ਦਾ ਮੌਕਾ ਮਿਲਿਆ ਕਦੀ ਗਾਇਕੀ ਦੇ ਵਿੱਚ ਵੀ ਕਦੇ ਉਹਨਾਂ ਨਾਲ ਇਸ ਤਰ੍ਹਾਂ ਦਾ ਮੌਕਾ ਮਿਲਿਆ?
ਬਿਲਕੁਲ ਜੀ ਬਿਲਕੁਲ। ਜਦੋਂ ਕਿਤੇ ਸਾਨੂੰ ਉਹਨਾਂ ਦੇ ਨਾਲ ਗਾਉਣ ਦਾ ਮੌਕਾ ਮਿਲਦਾ ਸੀ, ਅਸੀਂ ਗਾਉਣ ਜੋਗਰੇ ਰਹਿੰਦੇ ਨਹੀਂ ਸੀ, ਕਿਉਂਕਿ ਅਸੀਂ ਉਹਨਾਂ ਨੂੰ ਫੋਲੋ ਕਰਦੇ ਸੀ। ਪਿੱਛੇ ਅਸੀਂ ਕੋਰਸ ਦੇ ਮਾਈਕ ਫੜ ਕੇ ਬੈਕ ਪਿੱਛੇ ਖੜ ਜਾਂਦੇ ਸੀ ਉਹਨਾਂ ਦੇ, ਬਸ ਉਹਨਾਂ ਨੂੰ ਸੁਣਦੇ ਹੁੰਦੇ ਸੀ।
ਕਈ ਗਾਇਕ ਇਹ ਕਹਿੰਦੇ ਨੇ ਕਿ ਉਹਨਾਂ ਦੇ ਗਾਣੇ ਸੁਣ ਕੇ ਹੀ ਅਸੀਂ ਗਾਇਕ ਬਣੇ ਆ, ਹੈ ਨਾ? ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਉਂਦੀਆਂ ਨੇ। ਤੁਹਾਨੂੰ ਉਸ ਟਾਈਮ ਦੀ ਕੋਈ ਚੀਜ਼ਾਂ ਯਾਦ ਆਉਂਦੀਆਂ ਨੇ ਜਿਹੜੀ ਸ਼ਾਇਦ ਇਸ ਜ਼ਮਾਨੇ ਤੋਂ ਲੈ ਕੇ, ਕਿਉਂਕਿ ਗਾਣੇ ਤਾਂ ਉਹਨਾਂ ਦੇ ਭੁਲਾਏ ਨਹੀਂ ਜਾ ਸਕਦੇ, ਪਰ ਉਹਨਾਂ ਦੇ ਕੁਝ ਕਿੱਸਾ ਕੋਈ ਤੁਹਾਨੂੰ ਯਾਦ ਹੋਵੇ ਸਟੇਜ ਦਾ?
ਬਿਲਕੁਲ ਜੀ ਬਿਲਕੁਲ। ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀ, ਉਹਨਾਂ ਨੂੰ ਦੇਖ ਦੇਖ ਕੇ ਅਸੀਂ ਮਤਲਬ ਅਸੀਂ ਤੁਰੇ ਹਾਂ ਜੀ, ਸਰਦੂਲ ਭਾਜੀ, ਨੂਰੀ ਦੀਦੀ। ਤੇ ਕਿਉਂਕਿ ਸਰਦੂਲ ਭਾਜੀ ਹੁਣੀ ਰੋਪੜ ਵਿਆਹੇ ਹੋਏ ਆ, ਅਸੀਂ ਇਸ ਕਰਕੇ ਸਾਡੇ ਗੁਰੂ ਵੀ ਹੈ, ਅਸੀਂ ਉਹਨਾਂ ਨੂੰ ਆਪਣੇ ਪ੍ਰਾਹੁਣੇ ਦਾ ਦਰਜਾ ਵੀ ਦਿੰਦੇ ਹਾਂ, ਸਾਡੇ ਪ੍ਰਾਹੁਣਾ ਸਾਹਿਬ ਨੇ। ਇਸ ਕਰਕੇ ਬਹੁਤ ਜ਼ਿਆਦਾ ਰਿਸਪੈਕਟ ਸੀਗੀ, ਅਸੀਂ ਬਹੁਤ ਜ਼ਿਆਦਾ ਮਿਸ ਕਰਦੇ ਹਾਂ। ਹਾਂਜੀ, ਕੀ ਦੱਸੀਏ ਬਸ।
ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ।
ਭਾਜੀ ਦੇ, ਸਰਦੂਲ ਭਾਜੀ ਦੇ ਤੁਰ ਜਾਣ ਦੀ ਸਾਰਿਆਂ ਨੂੰ ਬਸ ਘਾਟਾ ਹੀ ਘਾਟਾ ਜੀ, ਕਿਉਂਕਿ ਹਰ ਇੱਕ ਨੂੰ ਬਹੁਤ ਮੁਹੱਬਤ ਦਿੰਦੇ ਸੀ, ਮਾਣ ਦਿੰਦੇ ਸੀਗੇ। ਸੋ ਇਹ ਚੀਜ਼ਾਂ ਸਾਰੇ ਕਲਾਕਾਰਾਂ ਦੇ ਵਿੱਚ ਨਹੀਂ ਹੈਗੀਆਂ। ਇੱਕੋ ਇੱਕ Sardool Sikandar ਹੋਇਆ ਸਾਡਾ ਭਰਾ ਵੱਡਾ, ਜਿਨ੍ਹਾਂ ਨੇ ਸਾਰੇ ਕਲਾਕਾਰਾਂ ਨੂੰ ਬਹੁਤ ਪਿਆਰ ਦਿੱਤਾ, ਸਾਰੇ ਲਈ ਚੰਗਾ ਹੀ ਉਹ ਸੋਚਦੇ ਸੀ, ਕਿਸੇ ਲਈ ਬੁਰਾ ਨਹੀਂ ਸੋਚਦੇ ਸੀ। ਹਰ ਇੱਕ ਛੋਟੇ ਵੱਡੇ ਆਰਟਿਸਟ ਨੂੰ ਉਹਨਾਂ ਨੇ ਜੱਫੀ 'ਚ ਲਿਆ, ਉਹਨਾਂ ਨੂੰ ਸਿਖਾਇਆ, ਉਹਨਾਂ ਨੂੰ ਅੱਛੇ ਲਫ਼ਜ਼ਾਂ ਦਾ ਇੱਕ ਸੁਮੇਲ ਦਿੱਤਾ। ਜੇ ਕਿਸੇ ਗਾਣੇ 'ਚ ਗਲਤੀ ਹੁੰਦੀ ਸੀ, ਸਾਨੂੰ ਸਮਝਾ ਦੱਸ ਦਿੰਦੇ ਹੁੰਦੇ ਸੀ, ਬੇਟੇ ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਸੋ ਅੱਜ ਉਹਦੇ ਤੁਰ ਜਾਣ ਦੀ ਬਹੁਤ ਸਾਰੀ ਖਲਕਤ ਨੂੰ ਦੁੱਖ ਆ ਕਿ ਇੰਨੀ ਛੋਟੀ ਉਮਰ ਨਹੀਂ ਦੇਣੀ ਚਾਹੀਦੀ ਸੀ। ਪਰਮਾਤਮਾ ਨੂੰ ਇਹੋ ਜਿਹਾ ਹੀਰਾ ਬਾਰ-ਬਾਰ ਸਾਡੇ ਵਿੱਚ ਨਹੀਂ ਆਉਣਾ। ਬਸ ਜੇ ਹੁਣ ਸਾਡੇ ਹੱਥ ਵੱਸ ਕੁਛ ਨਹੀਂ ਰਿਹਾ। ਸਾਡਾ ਬਹੁਤ ਇੰਡਸਟਰੀ ਦਾ ਇੱਕ ਉਹ ਹੀਰਾ, ਉਹ ਗਾਇਕ, ਉਹ ਪੰਜਾਬ ਵਰਲਡ ਦਾ ਮਾਣ Sardool Sikandar ਸਾਡੇ ਹੱਥੋਂ ਚਲੇ ਗਿਆ। ਪਰਮਾਤਮਾ ਨੇ ਖੋਹ ਲਿਆ। ਸੋ ਤਾਂ ਅਰਦਾਸ ਕਰ ਸਕਦੇ ਕਿ ਉਹਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਦੇਣ। ਅਸੀਂ ਸਾਰੇ ਕਲਾਕਾਰ ਉਹਨਾਂ ਦੇ ਨਾਲ ਹੈ, ਦੁੱਖ ਦੀ ਘੜੀ ਦੇ ਵਿੱਚ ਵੀ, ਸੁੱਖ ਦੀ ਘੜੀ ਦੇ ਵਿੱਚ ਵੀ। ਇਹ ਵੀ ਅਰਦਾਸ ਕਰਦੇ ਕਿ ਦੁੱਖ ਦੀ ਘੜੀ ਕਦ ਦੁਬਾਰਾ ਇਸ ਪਰਿਵਾਰ ਤੇ ਨਾ ਆਵੇ। ਅਸੀਂ ਸਾਰੇ ਇਹਨਾਂ ਦੇ ਨਾਲ। ਵਾਹਿਗੁਰੂ।
ਅੱਜ ਸਰਦੂਲ ਜੀ ਦਾ ਰੁਖਸਤ ਹੋਣਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਬਸ ਜੀ, ਕੋਈ ਲਫ਼ਜ਼ ਹੀ ਨਹੀਂ ਰਹੇ ਸਾਡੇ ਕੋਲ ਤਾਂ। ਸਾਡਾ ਇੰਸਟੀਚਿਊਟ ਸਾਡੇ ਕੋਲੋਂ ਮਿਸ ਹੋ ਗਿਆ, ਖੁੱਸ ਗਿਆ ਸਾਡੇ ਕੋਲੋਂ। ਐਡਾ ਨਿੱਘਾ, ਐਡਾ ਸੁਰੀਲਾ, ਐਡਾ ਸਵੀਟ ਇਨਸਾਨ ਕਿੱਥੇ ਮਿਲਣਾ ਸਾਨੂੰ? ਮਿਲ ਕੇ ਦੁਨੀਆ ਦੇ ਵਿੱਚ ਮੁੜ ਕੇ ਨਹੀਂ ਮਿਲਣਾ ਹੈ। ਜਦੋਂ ਇੱਥੋਂ ਕਿਤੇ ਲੰਘਣਾ, ਉਹਨਾਂ ਨੇ ਮਾਣ ਨਾਲ ਕਹਿਣਾ, "ਓਏ, ਕਿੱਥੇ ਲੰਘ ਗਿਆ, ਕਿੱਥੇ ਚਲਾ ਗਿਆ, ਆਇਆ ਨਹੀਂ, ਇੱਥੋਂ ਲੰਘ ਕਿਵੇਂ ਗਿਆ?" ਅੱਜ ਉਹ ਮਾਣ ਇਦਾਂ ਲੱਗ ਰਿਹਾ ਕਿ ਵੀ ਯਾਰ, ਹੁਣ ਸਾਨੂੰ ਕੌਣ ਆਵਾਜ਼ਾਂ ਮਾਰੇਗਾ? ਮਾਂ ਬਾਪ ਦੀ ਥਾਂ ਖੜੇ ਸੀ। ਅੱਜ ਤੇ ਜਦੋਂ ਦੇ ਮੈਂ ਆਪਣੇ ਮਾਂ ਬਾਪ ਗਵਾਏ ਹੈ, ਮੈਂ ਤਾਂ ਹਰ ਕੰਮ ਹੀ ਇਹਨਾਂ ਨੂੰ ਪੁੱਛ ਕੇ ਕਰਦਾ ਸੀਗਾ। ਮੈਂ ਜੀ ਐਂ ਕਰਨ ਲੱਗਿਆ, ਦੱਸੋ ਮੈਂ ਕਿਵੇਂ ਕਰਾਂ? ਮਤਲਬ ਉਹਨਾਂ ਨੂੰ ਬਾਪ ਦੀ ਥਾਂ ਰੱਖਿਆ ਹੋਇਆ ਸੀ। ਉਹ ਸਾਡੇ ਰੂਹ ਦੇ ਵਿੱਚ ਵਸਦੇ ਨੇ, ਹਮੇਸ਼ਾ ਵਸਦੇ ਰਹਿਣਗੇ। ਉਹਨਾਂ ਨੂੰ ਹੀ ਸੁਣਿਆ ਹੈ ਤੇ ਉਹਨਾਂ ਨੂੰ ਹੀ ਗਾਇਆ ਹੈ। ਸਾਰੀ ਜ਼ਿੰਦਗੀ ਉਹਨਾਂ ਨੂੰ ਹੀ ਗਾਉਂਦੇ ਰਵਾਂਗੇ। ਉਹਨਾਂ ਦੇ ਗਾਣਾ ਸੁਣ ਕੇ ਹੀ ਰਿਆਜ਼ ਕਰਦੇ ਹਾਂ ਅਸੀਂ। ਪਰ ਅੱਜ ਬੜਾ ਸ਼ਿਕਵਾ ਹੈ ਅੱਲਾ ਦੇ ਨਾਲ, ਖੁਦਾ ਦੇ ਨਾਲ ਕਿ ਇੰਨੀ ਛੋਟੀ ਉਮਰ ਨਹੀਂ ਸੀ ਦੇਣੀ ਚਾਹੀਦੀ ਉਹਨਾਂ ਨੂੰ। ਉਹ ਬੈਠੇ ਰਹਿੰਦੇ ਸਾਡੇ 'ਚ, ਸਾਡੇ ਬੈਠੇ ਰਹਿੰਦੇ, ਸਾਨੂੰ ਆਸ਼ੀਰਵਾਦ ਦਿੰਦੇ ਰਹਿੰਦੇ, ਸਾਡੇ ਨਾਲ ਪਿਆਰ ਕਰਦੇ। ਸਾਡੇ ਲਈ ਇੰਨਾ ਹੀ ਬੜਾ ਸੀਗਾ ਵੀ ਸਾਡਾ ਕੋਈ ਬੈਠਾ ਹੈ। ਹੁਣ ਖਾਲੀ ਹੋ ਗਈ ਹੈ ਸਾਡੀ ਦੁਨੀਆ, ਜਿਹੜੀ ਮਿਊਜ਼ਿਕ ਦੀ ਦੁਨੀਆ ਦਾ ਬਹੁਤ ਵੱਡਾ ਜਿਹੜਾ ਪਿਲਰ ਅਸੀਂ ਕਹਿ ਲਈਏ, ਉਹ ਅੱਜ ਢਹਿ ਗਿਆ। ਬਹੁਤ ਵੱਡਾ ਕਿਲਾ ਉਜੜ ਗਿਆ ਸਾਡਾ। Sardool Sikandar ਦੁਬਾਰਾ ਨਹੀਂ ਪੈਦਾ ਹੁੰਦੇ। ਐਦਾਂ ਦੇ ਮਹਾਨ ਗਵੱਈਏ ਔਰ ਡਾਊਨ ਟੂ ਅਰਥ, ਸਵੀਟ, ਮਿੱਠ ਬੋਲਣੇ, ਹਰ ਕਿਸੇ ਨੂੰ ਪਿਆਰ ਮੁਹੱਬਤ ਦੇਣ ਵਾਲੇ ਲੋਕ ਦੁਨੀਆ ਦੇ ਵਿੱਚ ਬਾਰ-ਬਾਰ ਨਹੀਂ ਆਉਂਦੇ। ਉਹ ਇੱਕੋ ਹੀ ਨਾਮ ਹੈ ਜੀ, Sardool Sikandar. ਰੱਬ ਉਹਨਾਂ ਨੂੰ ਜੰਨਤ ਨਸੀਬ ਕਰੇ, ਰੱਬ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਵਾਜ਼ੇ, ਉਹਨਾਂ ਨੂੰ ਬਹਿਸ਼ਤਾਂ ਦਾ ਦਰਵਾਜ਼ਾ ਖੋਲੇ।
ਵੱਡਾ ਘਾਟਾ ਪਿਆ ਹੈ ਪੰਜਾਬੀ ਇੰਡਸਟਰੀ।
ਦੇਖੋ ਜੀ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਰੀ ਇੰਡਸਟਰੀ ਲਈ। ਇੰਨੇ ਅੱਛੇ ਗਵੱਈਏ, ਇੰਨੇ ਅੱਛੇ ਇਨਸਾਨ, ਇੰਨੇ ਅੱਛੇ ਭਰਾ ਸਾਡੇ ਚਲੇ ਗਏ।
ਹਮੇਸ਼ਾ ਜਦੋਂ ਇਹ ਇਸ ਘਰ ਚ ਆਉਂਦੇ ਸੀ, ਸਾਡੀਆਂ ਬਾਹਾਂ ਖੋਲ੍ਹ ਕੇ ਸਾਡਾ ਸਵਾਗਤ ਕਰਦੇ ਸੀ। ਕੋਈ ਵੀ ਉਹਨਾਂ ਦੇ ਘਰ ਆਉਂਦਾ ਸੀ ਤਾਂ ਬੜਾ ਪਿਆਰ ਸਤਿਕਾਰ ਦਿੰਦੇ ਸੀ। ਬੜਾ ਕੁਝ ਉਹਨਾਂ ਦੇ ਕੋਲੋਂ ਅਸੀਂ ਸਿੱਖਿਆ। ਮੇਰੀ ਆਵਾਜ਼ 'ਚ ਕਦੇ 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 ਉਹਨਾਂ ਦੀ ਝਲਕ ਪੈਂਦੀ ਹੈ ਨਾ, ਕਿਉਂਕਿ ਮੈਂ ਉਹਨਾਂ ਨੂੰ ਸੁਣਦਾ ਬੜਾ ਸੀ, ਉਹਨਾਂ ਨੂੰ ਗਾਉਂਦਾ ਬੜਾ ਸੀਗਾ। ਤੇ ਹਰ ਇੱਕ ਮੈਨੂੰ ਕੋਈ ਵੀ ਜਿਹੜਾ ਸੁਣਦਾ ਕਹਿੰਦਾ, ਯਾਰ ਤੇਰੀ ਆਵਾਜ਼ Sardool Sikandar ਸਾਹਿਬ ਨਾਲ ਮਿਲਦੀ ਆ। ਤੇ ਮੈਂ ਕਹਿੰਦਾ ਹੁੰਦਾ ਸੀ, ਯਾਰ ਮੈਂ ਭਾਗਾਂ ਵਾਲਾ ਕਿ ਜੇ ਮੇਰਾ ਮਾੜਾ ਜਿਹਾ ਵੀ ਕਣ ਕਿਤੇ ਉਹਨਾਂ ਵਰਗਾ, ਕਿਉਂਕਿ ਉਹਨਾਂ ਵਰਗੇ ਗਵੱਈਏ ਦੁਨੀਆ ਤੇ ਵਾਰ-ਵਾਰ ਪੈਦਾ ਨਹੀਂ ਹੁੰਦੇ, ਸਦੀਆਂ ਬਾਅਦ ਕੋਈ ਇਦਾਂ ਦਾ ਗਵੱਈਆ ਪੈਦਾ ਹੁੰਦਾ। ਪਰ ਉਹਨਾਂ ਵਰਗਾ ਗਵੱਈਆ ਕੋਈ ਨਹੀਂ ਸੀ, ਉਹਨਾਂ ਵਰਗਾ ਸੁਰੀਲਾ ਬੰਦਾ ਮੈਂ ਨਹੀਂ ਦੇਖਿਆ ਕੋਈ। ਇੰਨਾ ਸੁਰ ਦੇ ਵਿੱਚ ਭਿੱਜ ਕੇ ਗਾਉਣਾ, ਜਦੋਂ ਗਾਉਂਦੇ ਸੀ ਅਸੀਂ ਰੋ ਪੈਂਦੇ ਸੀ, ਸਾਡੇ ਅੱਥਰੂ ਨਿਕਲ ਜਾਂਦੇ ਹੁੰਦੇ ਸੀ। ਉਹਨਾਂ ਨੇ ਕਹਿਣਾ, ਕਮਲਿਓ ਰੋਂਦੇ ਕਿਉਂ, ਸੁਣੋ ਤਾਂ ਸਹੀ। ਅਸੀਂ ਇੰਨੇ ਭਾਵੁਕ ਹੋ ਜਾਂਦੇ ਸੀ ਉਹਨਾਂ ਦੀ ਗਾਇਕੀ ਨੂੰ। ਸੋ ਅੱਜ ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਇਹੀ ਮਾਲਕ ਅੱਗੇ ਅਰਦਾਸ ਹੈ ਕਿ ਮਾਲਕ ਸਾਰਿਆਂ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੀ ਰੂਹ ਨੂੰ ਸਕੂਨ ਦੇ, ਆਪਣੇ ਚਰਨਾਂ 'ਚ ਵਾਸ ਦੇ।
ABP Sanjha, Josh, Jazba, Junoon.